ਦਲਜੀਤ ਸਿੰਘ ਜੀ, ਇੱਕ ਵਾਰ ਫੇਰ ਕਿਸਾਨ ਦਿੱਲੀ ਵੱਲ ਨੂੰ ਕਹਿ ਲਓ ਕਿ ਉਹਨਾਂ ਨੇ ਚਾਲੇ ਪਾ ਲਏ ਨੇ, ਪਰ ਦੂਜੇ ਪਾਸੇ ਸਰਕਾਰ ਵੱਲੋਂ ਕਹਿ ਲਓ ਕਿ ਪਿਛਲੀ ਵਾਰ ਨਾਲੋਂ ਵੀ ਵੱਧ ਕਹਿ ਲਓ ਕਿ ਸਖਤ ਪ੍ਰਬੰਧ ਕਿਸਾਨਾਂ ਦੇ ਖਿਲਾਫ ਕੀਤੇ ਹੋਏ ਨੇ, ਬੈਰੀਕੇਡ ਲਾਏ ਹੋਏ ਨੇ, ਕਾਫੀ ਤਿੱਖੀਆਂ ਤਾਰਾਂ ਦੇ ਪ੍ਰਬੰਧ ਕੀਤੇ ਗਏ ਨੇ, ਜੋ ਤਸਵੀਰਾਂ ਸਾਹਮਣੇ ਆਈਆਂ ਨੇ। ਕੀ ਲੱਗਦਾ ਤੁਹਾਨੂੰ ਦੁਬਾਰਾ ਫੇਰ ਉਹੀ ਮਾਹੌਲ ਬਣੇਗਾ ਜੋ ਕਿਸਾਨੀ ਅੰਦੋਲਨ ਦੌਰਾਨ ਬਣਿਆ ਸੀ? ਕਿਉਂਕਿ ਕਿਸਾਨ ਹੁਣ ਆਪਣੀ MSP ਅਤੇ ਕੁਝ ਆਪਣੀ ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਜਾ ਰਹੇ ਨੇ, ਦੁਬਾਰਾ ਜਿੱਤ ਕੇ ਆਣਗੇ? ਕਿਵੇਂ ਸਾਰੇ ਘਟਨਾਕ੍ਰਮ ਤੁਸੀਂ ਦੇਖਦੇ ਹੋ?
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਕੁਝ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਦਿੱਲੀ ਜਾਵਾਂਗੇ, ਪਰ ਜੇ ਤੁਸੀਂ ਇਹ ਕਹੋ ਵੀ ਸਮੂਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਇਸ ਦੇ ਹੱਕ ਦੇ ਵਿੱਚ ਕੋਈ ਵੀ ਜਿਹੜੀ ਹਾਮੀ ਕਹਿ ਲਈਏ ਨਹੀਂ ਭਰੀ ਗਈ। ਜਿਵੇਂ ਹੁਣ ਪੰਧੇਰ ਨੇ, ਪੰਧੇਰ ਸਰਵਣ ਸਿੰਘ ਪੰਧੇਰ, ਉਹਨਾਂ ਨੇ ਕਿਹਾ ਕਿ ਉਹ ਨਹੀਂ ਜਾਣਗੇ। ਉਸ ਤਰ੍ਹਾਂ ਦੀਆਂ ਹੋਰ ਵੀ ਜਥੇਬੰਦੀਆਂ ਨੇ। ਸੋ ਗੱਲ ਇਹ ਹੈ ਭਈ ਸਾਰੀਆਂ ਮੁਕੰਮਲ ਜਥੇਬੰਦੀਆਂ ਨਹੀਂ ਜਾ ਰਹੀਆਂ। ਜਿਹੜੀ ਗੱਲ ਸਰਕਾਰ ਦੀ ਹੈ ਤੇ ਸਰਕਾਰ ਨੇ ਇਸ ਵਾਰ ਜਿਹੜੀ ਹੈ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਬੈਰੀਕੇਟਿੰਗ ਕੀਤੀ ਹੈ, ਫੋਰਸ ਵੀ ਲੱਗ ਚੁੱਕੀ ਹੈ, ਇੱਥੋਂ ਤੱਕ ਕਿ ਕਈ ਵੱਡੇ ਹਾਈਵੇ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ, ਟੋਟਲੀ ਬੰਦ। ਤੇ ਹਰਿਆਣੇ ਦੇ ਵਿੱਚ, ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਇੰਟਰਨੈਟ ਵੀ ਬੰਦ ਹੋ ਚੁੱਕਿਆ ਹੈ। ਮਤਲਬ ਇਸ ਵਾਰ ਸਰਕਾਰ, ਖਾਸ ਤੌਰ ਦੇ ਉੱਤੇ ਮੈਂ ਤੁਹਾਨੂੰ ਕਹਿਣਾ ਹੈ ਕਿ BJP ਸਰਕਾਰ ਜਿਹੜੀ ਹੈ ਉਹਨਾਂ ਵੱਲੋਂ ਸਖਤ ਤੋਂ ਸਖਤ ਜਿਹੜੇ ਨਿਰਦੇਸ਼ ਹੋਣਗੇ ਪੁਲਿਸ ਨੂੰ, ਭਾਵੇਂ ਹਰਿਆਣੇ ਦੀ ਪੁਲਿਸ ਹੈ, ਦਿੱਲੀ ਦੀ ਹੈ ਜਾਂ ਪੰਜਾਬ ਦੀ ਹੈ, ਕਿ ਜੇਕਰ ਕਿਤੇ ਕਿਸਾਨ ਦਿੱਲੀ ਪਹੁੰਚ ਗਏ ਤਾਂ ਤੁਹਾਡਾ ਹਾਲ ਦੇਖਿਓ ਅਸੀਂ ਕੀ ਕਰਦੇ ਹਾਂ। ਇਸ ਸਿੱਧੇ ਤੌਰ ਤੇ ਚੇਤਾਵਨੀ ਹੋਊਗੀ ਮੈਨੂੰ ਲੱਗਦਾ ਸਰਕਾਰ ਦੀ। ਇਸ ਵਾਰ ਇਹ ਜਿਹੜਾ ਜੇਕਰ ਇਹ ਜਾਂਦੇ ਨੇ, ਟਕਰਾਅ ਬਹੁਤ ਵੱਡੇ ਪੱਧਰ ਦੇ ਉੱਤੇ ਹੋਣਾ। ਜੇਕਰ ਇਹ ਜਾਂਦੇ ਨੇ, ਜੇ ਉਹ ਉੱਥੋਂ ਹੀ ਰੋਕ ਲਿਆ ਜਾਂਦਾ, ਪਿੰਡਾਂ ਸ਼ਹਿਰਾਂ ਦੇ ਵਿੱਚ ਉੱਥੋਂ ਹੀ ਨਹੀਂ ਨਿਕਲਣ ਦਿੱਤਾ ਜਾਂਦਾ, ਜਥੇਬੰਦ ਨਹੀਂ ਹੋਣ ਦਿੱਤਾ ਜਾਂਦਾ, ਫਿਰ ਗੱਲ ਵੱਖਰੀ ਹੈ। ਪਰ ਜੇ ਜਥੇਬੰਦ ਹੋ ਕੇ ਕਿਤੇ ਉਧਰ ਨੂੰ ਤੁਰ ਪਏ ਤਾਂ ਫਿਰ ਟਕਰਾਅ ਬਹੁਤ ਵੱਡੇ ਪੱਧਰ ਦੇ ਉੱਤੇ ਹੋਣਾ। ਸੋ ਇਹਦੇ ਵਿੱਚ ਅਣਸੁਖਾਵੀਆਂ ਘਟਨਾ ਵੀ ਜਿਹੜੀਆਂ ਘਟਨਾਵਾਂ ਵਾਪਰ ਸਕਦੀਆਂ। ਹੁਣ ਦੂਸਰੀ ਗੱਲ ਜਿਹੜੀ ਆਪਾਂ ਕਰਦੇ ਹਾਂ, ਕੀ ਇਹ ਮਸਲੇ ਹੱਲ ਹੋਣਗੇ, ਕੀ ਨਹੀਂ ਹੋਣਗੇ? ਦੇਖੋ, ਸਰਕਾਰਾਂ ਜਿਹੜੀਆਂ ਹੁੰਦੀਆਂ ਉਹ ਇਸ ਤਰੀਕੇ ਨਾਲ ਕੰਮ ਨਹੀਂ ਕਰਦੀਆਂ ਜਿਵੇਂ ਆ ਸਾਡੇ ਲੋਕ ਕਰੀ ਜਾਂਦੇ ਆ। ਹੁਣ ਕਿਸਾਨ ਜਥੇਬੰਦੀਆਂ ਨੇ, ਇਹਨਾਂ ਨੇ ਉਦੋਂ ਵੀ ਇਹੀ ਕੁਝ ਕੀਤਾ, ਜਕਾਰੇ ਵਰਤੇ ਸਿੱਖਾਂ ਦੇ, ਸਪਿਰਿਟ ਵਰਤੀ ਸਿੱਖਾਂ ਦੀ, ਉੱਥੇ ਜਾ ਕੇ ਕਹਿੰਦੇ ਵੀ ਪੰਥਕ ਸੋਚ ਵਾਲਿਆਂ ਤੇ ਬੋਲਣ ਨਹੀਂ ਦੇਣਾ, ਨਿਹੰਗ ਸਿੰਘਾਂ ਨੂੰ ਪਿੱਛੇ ਲੈ ਜਾਓ, ਲੰਗਰ ਸਾਨੂੰ ਲੋੜ ਨਹੀਂ ਤੁਹਾਡੀ। ਮਤਲਬ ਕਰ ਕਰਾ ਕੇ ਸਾਰਾ ਜਿਹੜਾ ਹੈਗਾ ਉਹ ਸਿੱਖਾਂ ਦੇ ਉੱਤੋਂ ਤੇ ਨਾਮ ਆਪਣਾ, ਤੇ ਉਸ ਤੋਂ ਬਾਅਦ ਕਹਿੰਦੇ ਅੱਜ ਆਹ ਬੰਦੇ ਬਾਹਰ ਕੱਢ ਦਿਓ, ਜਿਵੇਂ Deep Singh sidhu ਨੂੰ ਬਾਹਰ ਕਰ ਦਿੱਤਾ ਜਾਂ ਹੋਰਾਂ ਲੋਕਾਂ ਨੂੰ। ਸੋ ਗੱਲ ਇਹ ਹੈ ਭਈ ਜਿਹੜੀ ਸਰਕਾਰ ਹੈ ਨਾ, ਉਹਨਾਂ ਨੇ ਪਿਛਲੀ ਵਾਰ ਵੀ ਜਦੋਂ ਇਹ ਸਾਰੀਆਂ ਚੀਜ਼ਾਂ ਮੰਨੀਆਂ ਸੀ ਤਾਂ ਉਹ ਕੋਈ ਇਹ ਨਹੀਂ ਸੀ ਵੀ ਹਾਂ ਹੋ ਗਿਆ ਹੱਲ, ਇਹ ਤੁਰ ਪਏ ਉੱਥੋਂ ਤੇ ਅਗਲੇ ਆਪਣੀ ਨਵੀਂ ਵਿਉਂਤਬੰਦੀ ਬਣਾਉਣ ਲੱਗ ਪਏ ਹੋਣੇ ਆ। ਹੁਣ ਅੱਜ ਫੇਰ ਇਹ ਕਹਿੰਦੇ ਨੇ ਉਧਰ ਨੂੰ ਜਾਣਾ। ਇਹ ਸਾਰਾ ਕੁਝ ਨਾ ਮੈਂ ਕਿਤੇ ਨਾ ਕਿਤੇ ਸਮਝਦਾ ਹੁੰਨਾ ਵੀ ਧਿਆਨ ਡਾਈਵਰਟ ਕਰ ਦੇਣਾ, ਕੌਮਾਂ ਨੂੰ, ਖਾਸ ਤੌਰ ਤੇ ਪੰਜਾਬ ਨੂੰ ਕਿਸੇ ਨਾ ਕਿਸੇ ਮਸਲੇ ਦੇ ਵਿੱਚ ਉਲਝਾਈ ਰੱਖੋ ਤਾਂ ਕਿ ਇਹ ਸਪਿਰਿਟ ਇੱਕ ਜਿਹੜੀ ਹੈ ਇੱਕ ਥਾਂ ਤੇ ਇਕੱਠੀ ਨਾ ਹੋ ਸਕੇ। ਕਦੇ ਕੋਈ ਮਸਲਾ ਪਾ ਦਿਓ, ਕਦੇ ਬੇਅਦਬੀਆਂ ਵਾਸਤੇ ਮੋਰਚੇ ਲਾ ਲਓ। ਮੈਨੂੰ ਦੱਸੋ ਤੁਸੀਂ ਵੀ ਬਾਕੀ ਪੰਜਾਬ ਦੀਆਂ ਕਿੰਨੀਆਂ ਸਟੇਟਾਂ ਨੇ, 27 ਤੋਂ ਵੱਧ ਸਟੇਟਾਂ ਜੇ ਮੈਂ ਗਲਤ ਨਾ ਹੋਵਾਂ, 30 ਦੇ ਕਰੀਬ ਹੋ ਗਈਆਂ ਸ਼ਾਇਦ ਹੁਣ। ਕਿਤੇ ਇੰਨੇ ਰੋਸ ਮੁਜ਼ਾਹਰੇ, ਧਰਨੇ, ਪ੍ਰੋਟੈਸਟ ਹੁੰਦੇ ਆ ਜਿੰਨੇ ਪੰਜਾਬ 'ਚ ਹੋਈ ਜਾਂਦੇ ਆ?
ਉਹ ਵਿਚਾਰੇ ਕਿਤੇ ਨਾ ਕਿਤੇ, ਮੈਂ ਸੁਣਿਆ ਵੀ ਕਿਤੇ ਆ ਕੇ ਉੱਥੇ ਦਿੱਲੀ ਕਿਸੇ ਦੂਸਰੀ ਸਟੇਟ ਦੇ ਕਿਸਾਨ ਇੱਕ ਵਾਰੀ ਆਏ ਸੀ, ਉਹ ਨਗਨ ਹੋ ਕੇ ਤੇ ਉਹਨਾਂ ਨੇ ਲਾਇਆ ਹੋਣਾ, ਮੈਨੂੰ ਇੰਨਾ ਕੁ ਯਾਦ ਆ। ਜਾਂ ਫਿਰ ਕਿਤੇ ਜਿਹੜੇ ਕਾਨੂੰਨ ਆਏ ਸੀ NRC, ਉਦੋਂ ਕਿਤੇ ਮੁਸਲਮਾਨਾਂ ਨੇ ਉੱਥੇ ਪ੍ਰੋਟੈਸਟ ਕੀਤਾ ਹੋਣਾ। ਜਾਂ ਹੋਰ ਵੀ ਮਤਲਬ ਇੰਨੀਆਂ ਸਟੇਟਾਂ ਨੇ, ਕਿਤੇ ਕੋਈ ਵੱਡੇ ਪ੍ਰੋਟੈਸਟ ਨਹੀਂ ਹੁੰਦੇ, ਸਰਕਾਰਾਂ ਦੇ ਖਿਲਾਫ ਧਰਨੇ ਨਹੀਂ ਲੱਗਦੇ, ਪਰ ਕਿਉਂ ਪੰਜਾਬ ਦੇ ਵਿੱਚ ਹਰ ਰੋਜ਼ ਨਵਾਂ ਧਰਨਾ, ਹਰ ਰੋਜ਼ ਨਵੀਂ ਚੀਜ਼ ਨੂੰ ਲੈ ਕੇ ਲਗਾਇਆ ਜਾਂਦਾ ਹੈ? ਜੇ ਕੁਛ ਨਾ ਹੋਵੇ ਤਾਂ ਇੱਕ ਅੱਧੀ ਬੇਅਦਬੀ ਕਰ ਦਿੱਤੀ ਜਾਂਦੀ ਹੈ, ਚਲੋ ਬੇਅਦਬੀਆਂ ਨੂੰ ਲੈ ਕੇ ਇੱਧਰ ਹੋ ਜਾਓ, ਬੇਅਦਬੀਆਂ ਦੇ ਇਨਸਾਫ ਦਿਓ ਜੀ, ਸਾਨੂੰ ਇਨਸਾਫ ਦਿਓ। ਉਹ ਜਦੋਂ ਇਨਸਾਫ ਲੈਣ ਜਾਓ, ਦੋ ਜਾਣੇ ਗੋਲੀ ਨਾਲ ਮਾਰ ਦਿੰਦੇ ਆ, ਫਿਰ ਅਸੀਂ ਉਹਨਾਂ ਦੇ ਇਨਸਾਫ ਲਈ ਤੁਰ ਪੈਂਦੇ ਆ। ਪਿਛਲੇ ਮਸਲੇ ਹੱਲ ਨਹੀਂ ਹੋਏ ਹੁੰਦੇ। ਆ ਹੁਣ ਮੈਨੂੰ ਤੇ ਹਾਸਾ ਆਉਂਦਾ ਹੁੰਦਾ, ਸਾਡੇ ਨਾ ਕਈ ਜਿਹੜੇ ਸਿੱਖ ਨੇ, ਕਹਿੰਦੇ ਕਹਾਉਂਦੇ ਜਿਹੜੇ ਸਿੱਖ ਨੇ, ਉਹ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੇ, ਲਓ ਜੀ ਹੁਣ ਤਾਂ ਬੇਅਦਬੀਆਂ ਦਾ ਜਿਹੜਾ ਮੁੱਖ ਮੁਲਜ਼ਮ ਸੀ ਨਾ, ਉਹ ਅਯੋਧਿਆ ਚੋਂ ਫੜ ਲਿਆਂਦਾ ਹੁਣ, ਕੀ ਨਾਂ ਹੈ ਉਹਦਾ ਮੈਨੂੰ ਯਾਦ ਨਹੀਂ ਆਉਂਦਾ ਪਿਆ, ਉਹ ਫੜ ਲਿਆਂਦਾ। ਹੁਣ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਚੰਗੀ ਜਰਾ ਖੁੰਬ ਟੱਪੋ ਤਾਂ ਇਹਦੇ ਤੋਂ ਹੀ ਸਾਰੇ ਸਬੂਤ ਨਿਕਲਨੇ ਆ। ਉਹ ਭਲਿਓ ਲੋਕੋ, ਮੌੜ ਮੰਡੀ ਬੰਬ ਧਮਾਕੇ ਦੀਆਂ ਤਾਰਾਂ ਸਾਰੀ ਉਹ ਜਿਹੜੀ ਆਪਣੇ SIT ਬਣੀ ਸੀ, ਉਹਨੇ ਖੋਜ ਕਰਕੇ ਦੱਸ ਦਿੱਤਾ ਵੀ ਸੌਦਾ ਸਾਧ ਦੇ ਡੇਰੇ ਤੱਕ ਉਹਦੇ ਤਾਰ ਜਾਂਦੇ ਆ। ਹੋਰ ਕਿਹੜੀ ਇਹ ਤੋਂ ਵੱਡੀ ਚਾਹੀਦੀ ਸੀ ਤੁਹਾਨੂੰ, ਸਬੂਤ ਚਾਹੀਦੇ ਸੀ ਜੇਕਰ ਉਹਦੇ ਉੱਤੇ ਸਰਕਾਰ ਨੇ ਕੰਮ ਕਰਨਾ ਹੁੰਦਾ, ਉਹ ਨਹੀਂ ਹੋਇਆ ਹੈ। ਬੇਅਦਬੀਆਂ ਦੇ ਜਿਹੜੀਆਂ ਸਾਰੀਆਂ ਤਾਰਾਂ ਉੱਥੇ ਜੁੜੀਆਂ। ਇੱਕ ਜਿਹੜਾ ਰਾਮਪਾਲ ਬਿੱਟੂ, ਕੀ ਨਾਂ ਸੀ ਜਿਹੜਾ ਜਿਹਨੂੰ ਸੋਧਾ ਲਾ ਦਿੱਤਾ ਸੀ ਜੇਲ੍ਹ ਦੇ ਵਿੱਚ, ਉਹ ਫੜਿਆ ਹੋਇਆ ਸੀ ਆਲਰੇਡੀ, ਉਹ ਡੇਰੇ ਦਾ ਪੈਰੋਕਾਰ ਸੀ ਤੇ ਮੇਨ ਜਿਹੜਾ ਉਹ ਸੀਗਾ ਬਣਾਇਆ ਹੋਇਆ ਬੇਅਦਬੀਆਂ ਕਰਨ ਦੇ ਵਿੱਚ, ਉਹ ਵੀ ਤਾਂ ਜੇਲ੍ਹ ਦੇ ਵਿੱਚ ਸੀਗਾ। ਕਿੰਨੇ ਕੁ ਤੁਸੀਂ ਜਾ ਕੇ ਦੋਸ਼ੀ ਫੜ ਲਏ ਆ? ਤੁਸੀਂ ਕਹਿੰਦੇ ਹੋ ਕਿ ਇਹਦੇ ਤੋਂ ਸਾਰੀ ਜਿਹੜੀ ਗੱਲ ਬਾਹਰ ਆ ਜਾਊਗੀ, ਕੋਈ ਗੱਲ ਬਾਹਰ ਨਹੀਂ ਆਉਣੀ। ਸਰਸਾ ਸਾਧ ਅਗਲਿਆਂ ਦੇ ਕੋਲ ਹੈ ਅੰਦਰ, ਜੇ ਉਹ ਕਢਾਉਣਾ ਚਾਹਣ ਉਹਦੇ ਕੋਲੋਂ ਸਾਰੇ ਭੇਦ ਖੁਲਾ ਲੈਣ ਵੀ ਮੌੜ ਮੰਡੀ ਦੇ ਵਿੱਚ ਬੰਬ ਧਮਾਕਾ ਕਿਉਂ ਕਰਵਾਇਆ, ਕਿਹੜੇ ਬੰਦੇ ਸੀ, ਬੇਅਦਬੀਆਂ ਕਿੱਦਾਂ ਕਰਵਾਈਆਂ ਤੂੰ। ਉਹ ਤੁਸੀਂ ਦੇਖੋ ਵੀ ਸਰਕਾਰ ਦੀ ਜਾਂ ਫਿਰ ਪੁਲਿਸ ਪ੍ਰਸ਼ਾਸਨ ਨੇ, ਤੁਸੀਂ ਦੇਖੋ ਜਿਹੜੇ ਸਰਸੇ ਵਾਲੇ ਤੇ ਕੇਸ ਨੇ ਨਾ, ਜਿਨ੍ਹਾਂ ਕਰਕੇ ਉਹ ਅੰਦਰ ਹੈ, ਉਹ ਰੇਪ ਦਾ ਤੇ ਇੱਕ ਪੱਤਰਕਾਰ ਨੂੰ ਕਤਲ ਕਰਨ ਦਾ। ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ ਤਾਂ ਉਹਨੂੰ ਚਾਰਜ ਹੀ ਨਹੀਂ ਕੀਤਾ ਗਿਆ, ਮੌੜ ਮੰਡੀ ਬੰਬ ਧਮਾਕੇ ਵਾਲੇ 'ਚ ਤਾਂ ਚਾਰਜ ਹੀ ਨਹੀਂ ਕੀਤਾ ਗਿਆ। ਤੁਸੀਂ ਦੇਖੋ ਫਿਰ ਸਾਡੇ ਬੰਦੇ ਕਹਿੰਦੇ ਨੇ ਲਓ ਜੀ ਇਦਾਂ ਹੋ ਜਾਊਗਾ, ਉਦਾਂ ਹੋ ਜਾਊਗਾ। ਸੋ ਪੰਜਾਬ ਨੂੰ ਵਾਰ-ਵਾਰ ਜਿਹੜਾ ਹੈਗਾ ਉਲਝਾਉਣ ਦੇ ਲਈ, ਤੁਸੀਂ ਦੇਖੋ ਨਾ ਕਿਸਾਨੀ ਆਗੂਆਂ ਦੇ ਉੱਤੇ ਵੀ ਕਿੰਨੇ ਇਲਜ਼ਾਮ ਲੱਗੇ ਕਿ ਅੰਦਰੋਂ ਅੰਦਰੀ ਸਰਕਾਰ ਨਾਲ ਮਿਲੇ ਨੇ, ਪੈਸੇ ਖਾ ਕੇ ਆ ਗਏ। ਉਹ ਖੇਤੀ ਮੰਤਰੀ ਜਿਹੜਾ ਸੀਗਾ ਤੋਮਰ, ਉਹਦੇ ਘਰ ਦੇ ਵਿੱਚ ਸ਼ਾਮ ਨੂੰ ਜਿਹੜੇ ਪਿਆਲੇ ਚੱਲੇ, ਜਾਮ ਚੱਲੇ, ਉਹਦੀ ਵਾਈਫ ਕਹਿੰਦੇ ਆ ਵੀ ਉਹ ਪਿਆਲੇ ਬਣਾ ਬਣਾ ਦਿੰਦੀ ਰਹੀ। ਸੋ ਇਸ ਤਰੀਕੇ ਨਾਲ ਇਹ ਉਲਝਾਇਆ ਜਾਂਦਾ ਲੋਕਾਂ ਦੀ ਸਪਿਰਿਟ ਨੂੰ, ਸਿਰਫ ਕੀ ਕਹਿੰਦੇ ਹੁੰਦੇ ਆ ਘੱਟ ਕਰਨ ਵਾਸਤੇ, ਕਿਉਂਕਿ ਪੰਜਾਬ ਹੈ ਨਾ ਜਿਹੜਾ, ਪੰਜਾਬ 'ਚ ਜੇਕਰ ਕੋਈ ਮਸਲਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਿੰਪਲ, ਇਹ ਸਮਝਿਓ ਜਰਾ ਗੱਲ, ਪੰਜਾਬ 'ਚ ਜੇਕਰ ਕੋਈ ਇਕਨੋਮਿਕਲੀ ਫਾਈਨੈਂਸ਼ੀਅਲੀ ਮਸਲਾ ਨਾ ਹੋਵੇ ਨਾ ਪੰਜਾਬ ਨੂੰ ਜੇਕਰ ਕੋਈ ਮਾਰ ਨਾ ਵੱਜਦੀ ਹੋਵੇ, ਗੜਿਆਂ ਦੀ ਮਾਰ, ਪਾਣੀ ਦੀ ਮਾਰ, ਜਾਂ ਕੋਈ ਪੋਲੀਟੀਕਲ ਜਾਂ ਬੇਅਦਬੀਆਂ ਦੀ ਮਾਰ, ਨਸ਼ਿਆਂ ਦੀ ਮਾਰ, ਮਤਲਬ ਇਹ ਨਾ ਵੱਜਦੀਆਂ ਹੋਣ ਨਾ, ਤੇ ਪੰਜਾਬ ਜਿਹੜਾ ਨਾ ਉਹ ਇਕਜੁੱਟ ਹੋ ਕੇ ਆਪਣੇ ਨਿਸ਼ਾਨੇ ਵੱਲ ਨੂੰ ਤੁਰੂਗਾ, ਹੱਕਾਂ ਦੀ ਗੱਲ ਕਰੂਗਾ ਪੰਜਾਬ। ਤੁਸੀਂ ਹੁਣ ਦੇਖੋ ਪੰਜਾਬ ਹੱਕਾਂ ਦੀ ਗੱਲ ਕਿਵੇਂ ਕਰੂਗਾ ਜਦੋਂ ਉਹਨਾਂ ਨੂੰ ਨਸ਼ੇ ਦੇ ਮਾਮਲੇ 'ਚ ਉਲਝਾਈ ਰੱਖਿਆ ਵੀ ਨਸ਼ੇ ਚੱਲ ਰਹੇ ਨੇ, ਨੌਜਵਾਨ ਮਰੀ ਜਾਂਦਾ ਹੈ, ਉਧਰ ਗੱਲ ਕਰਦੇ ਰਹੋ, ਬੇਅਦਬੀਆਂ 'ਚ ਉਲਝਾ ਕੇ ਰੱਖੋ, ਹੋਰ ਨੇ ਹੋਰ ਆ ਕਿਸਾਨੀ ਮਸਲੇ ਜਿਹੜੇ ਤੁਰ ਪੈਂਦੇ ਆ ਵੀ ਇਹਦੇ ਵਿੱਚ ਉਲਝਾ ਦਿਓ, ਆਹ ਕਰ ਦਿਓ, ਸਾਨੂੰ MSP ਦੇ ਦਿਓ, ਏਦਾਂ ਏਦਾਂ। ਇਹ ਸਾਰੇ ਮਸਲਿਆਂ ਦੇ ਵਿੱਚ ਉਲਝਾ ਕੇ ਸਾਡੀ ਜਿਹੜੀ ਪਾਵਰ ਹੈ, ਇਕਜੁੱਟਤਾ, ਐਨਰਜੀ ਜਿਹੜੀ ਹੈ, ਉਹਨੂੰ ਵੰਡ ਦਿੱਤਾ ਜਾਂਦਾ। ਇਹੀ ਇਸ ਮੋਰਚੇ ਦੇ ਵਿੱਚੋਂ ਨਿਕਲਣਾ। ਐਤਕੀ ਤਾਂ ਚਲੋ ਮੈਂ ਇੱਕ ਹੋਰ ਵੀ ਗੱਲ ਕਹਿਣੀ ਚਾਹੁੰਦਾ, ਐਤਕੀ ਤਾਂ Deep Singh Sidhu ਵੀ ਹੈ ਨਹੀਂ ਪੰਥਕ ਗੱਲ ਕਰਨ ਵਾਲਾ। ਸੋ ਐਤਕੀ ਜਾਓ, ਲਾਓ ਮੋਰਚਾ ਜਾ ਕੇ, ਜੇਕਰ ਹੈ ਤੁਹਾਡੇ ਵਿੱਚ ਤਾਕਤ ਤਾਂ ਜਿੱਤ ਕੇ ਤੁਸੀਂ ਮੁੜੋ, ਅਸੀਂ ਵੀ ਤੁਹਾਨੂੰ ਸ਼ਾਬਾਸ਼ ਦਿਆਂਗੇ ਤੁਸੀਂ ਜਿੱਤ ਕੇ ਆਏ ਹੋ। ਪਿਛਲੀ ਵਾਰੀ ਤਾਂ ਕਹਿੰਦੇ ਪੰਥਕਾਂ ਨੇ ਖਰਾਬ ਕਰ ਦਿੱਤਾ, ਐਤਕੀ ਦੇਖਦੇ ਹਾਂ ਵੀ ਭਾਈ ਤੁਸੀਂ ਜਾਂਦੇ ਹੋ ਤਾਂ ਕੀ ਕੀ ਉੱਥੋਂ ਤੁਸੀਂ ਕੱਢ ਕੇ ਲਿਆਉਂਦੇ ਹੋ। ਸੋ ਬਾਕੀ ਮੈਂ ਤੁਹਾਨੂੰ ਹੁਣੇ ਨਤੀਜਾ ਇਹ ਦੱਸ ਦਿੰਦਾ, ਰਿਜ਼ਲਟ ਦੱਸ ਦਿੰਦਾ, ਨਿਕਲਣਾ ਕੁਛ ਨਹੀਂ। 2-4 ਮਹੀਨੇ 6 ਮਹੀਨੇ ਜੇ ਖਰਾਬ ਕਰ ਵੀ ਲਓਗੇ ਤਾਂ ਫਿਰ ਅਗਲੇ ਤੁਹਾਨੂੰ ਕਹਿ ਕੇ ਮੋੜ ਦੇਣਗੇ, ਜਿਵੇਂ ਆ ਹੁਣ ਭਾਨੇ sidhu ਬਾਰੇ ਕੀਤਾ, ਕਹਿੰਦੇ ਸੀ ਨਾ 10 ਤਰੀਕ ਨੂੰ ਛੱਡ ਦੇਣਾ, ਅੱਜ ਕਿੰਨੀ ਤਰੀਕ ਹੋ ਗਈ ਭਲਾ? 11-12 ਤਰੀਕ ਹੋ ਗਈ, 12 ਤਰੀਕ ਹੋ ਗਈ ਅੱਜ, ਹੈ ਨਾ। ਸੋ ਕਿੱਥੇ ਛੱਡ ਦਿੱਤਾ ਅਗਲਿਆਂ ਨੇ, ਉਹ ਤੁਹਾਨੂੰ ਮੋੜ ਦਿੱਤਾ ਉਹਨਾਂ ਨੇ। ਤੁਸੀਂ ਜਿਹੜਾ ਚੱਕ ਚਕਾ ਕੇ ਆਏ ਸੀ, ਉੱਥੇ ਜਾ ਕੇ ਤੁਸੀਂ ਬੜਕਾਂ ਬੁੜਕਾਂ ਮਾਰੀਆਂ, ਅਗਲੇ ਕਹਿੰਦੇ ਲੈ ਵੀ ਇਹ ਤੱਤੇ ਨੇ, ਅੱਜ ਕੁਛ ਨਾ ਕਹੋ ਇਹਨਾਂ ਨੂੰ, ਕਹਿ ਦਿਓ ਵੀ 10 ਤਰੀਕ ਨੂੰ ਭਾਨਾ ਛੱਡ ਦਿਆਂਗੇ। ਸੋ ਅੱਜ 12 ਤਰੀਕ ਹੋ ਗਈ ਹੈ, ਭਾਨਾ ਅੰਦਰ ਹੀ ਹੈ, ਉਲਟਾ ਉਹਦੇ ਪਰਿਵਾਰ ਤੇ ਹੋਰ ਕੇਸ ਪਾ ਤੇ ਲੱਖੇ ਤੇ ਕੇਸ ਪੈ ਗਿਆ। ਸੋ ਇਹ ਗੱਲਾਂ ਸਾਰੀਆਂ ਕਿੱਥੇ ਸਰਕਾਰਾਂ ਦੇ ਨਾਲ ਮੱਥੇ ਇਸ ਤਰੀਕੇ ਦੇ ਨਾਲ ਨਹੀਂ ਲਾਏ ਜਾਂਦੇ। ਤੇ ਜਿੱਦਾਂ ਤੁਸੀਂ ਲੋਕ ਕਹਿੰਦੇ ਹੋ, ਆ ਪਿੱਛੇ ਰੁਲਦੂ ਮਾਨਸਾ ਦੀ ਇੰਟਰਵਿਊ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਅਸੀਂ ਰਾਸ਼ਨ ਵੇਚ ਕੇ ਤੇ ਫਲਾਨੇ ਨੂੰ ਗੱਡੀ ਲੈ ਕੇ ਦਿੱਤੀ, ਹੈਂ। ਫਿਰ ਉਹ ਕਹਿੰਦਾ ਵੀ ਸਾਡੀ ਜਿਹੜੀ ਕਾਮਰੇਡਾਂ ਦੀ ਨੀਤੀ ਆ, ਪਾਲਿਸੀ ਇਹ ਹੈ ਕਿ ਜਦੋਂ ਅਗਲਾ ਚੜ੍ਹ ਕੇ ਆਉਂਦਾ, ਦੁਸ਼ਮਣ ਚੜ੍ਹ ਕੇ ਆਵੇ ਤੇ ਕਹਿੰਦਾ ਪਿੱਛੇ ਨੂੰ ਹੋ ਜਾਓ, ਤੇ ਜੇ ਦੁਸ਼ਮਣ ਢੈਲਾ ਹੋਵੇ ਤੇ ਫਿਰ ਉਹਨੂੰ ਪੈ ਜਾਓ। ਸੋ ਆਹ ਤਾਂ ਇਹਨਾਂ ਦੀਆਂ ਨੀਤੀਆਂ ਨੇ, ਇਹਨਾਂ ਨੇ ਕੀ ਕਰ ਲੈਣਾ। ਸੋ ਇਹ ਦੇਖੋ, ਪੰਜਾਬ ਦਾ ਮਸਲਾ ਸਿਰਫ ਕਿਸਾਨੀ ਮਸਲਾ ਨਹੀਂ ਹੈ, ਪੰਜਾਬ ਦੇ ਟੋਟਲ ਮਸਲਿਆਂ ਦਾ ਹੱਲ ਜਿਹੜਾ ਹੈਗਾ ਉਹ ਕੱਢਣਾ ਪੈਣਾ, ਜਿਹੜਾ ਕੱਢਣਾ ਚਾਹੀਦਾ। ਸੋ ਇਹ ਇੱਕ ਇੱਕ ਮਸਲੇ ਨੂੰ ਲੈ ਕੇ ਜਿਹੜਾ ਤੁਸੀਂ ਚੱਲੇ ਰਹੋਗੇ ਤੇ ਤੁਹਾਡੀ ਐਨਰਜੀ ਵੇਸਟ ਹੋਣੀ ਹੈ, ਹੋਰ ਕੁਝ ਨਹੀਂ ਹੋਣਾ ਇਹ ਤੋਂ ਜ਼ਿਆਦਾ। ਜੀ
ਜੀ ਦਲਜੀਤ ਸਿੰਘ ਜੀ, ਤੁਸੀਂ ਕਹਿ ਲਓ ਕਿ ਕਾਫੀ ਆਪਣਾ ਨਜ਼ਰੀਆ ਸਾਡੇ ਦਰਸ਼ਕਾਂ ਦੇ ਅੱਗੇ ਰੱਖਿਆ ਕਿ ਕੀ ਸਾਰਾ ਹੱਲ ਨਿਕਲ ਕੇ ਆਊਗਾ ਕਿਸਾਨਾਂ ਦੇ ਇਸ ਵਿਰੋਧ ਪ੍ਰਦਰਸ਼ਨ ਦੇ ਦੌਰਾਨ। ਧੰਨਵਾਦ ਤੁਹਾਡਾ ਦਲਜੀਤ ਸਿੰਘ ਜੀ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੇਣ ਦੇ ਲਈ।
ਧੰਨਵਾਦ, thank you, ਬਹੁਤ ਬਹੁਤ ਧੰਨਵਾਦ ਜੀ।
ਤੇ Pride Punjab TV ਦੇਖਦੇ ਦਰਸ਼ਕਾਂ ਤੋਂ ਹੁਣ ਲਵਾਂਗੇ ਇਜਾਜ਼ਤ, ਤੇ ਦਰਸ਼ਕਾਂ ਨੂੰ ਕਹਾਂਗੇ ਜੇ ਜਾਣਕਾਰੀ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।